ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਓ, ਖੁਸ਼ਾਮਦੀਦ, ਸਵਾਗਤ ਹੈ ਤੁਹਾਡਾ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮੌਜੂਦ ਨੇ ਪ੍ਰੋਫੈਸਰ ਮਹਿੰਦਰਪਾਲ ਜੀ, ਜਿਹੜੇ ਕਿ ਤਕਰੀਬਨ ਪਹਿਲਾਂ ਤੋਂ ਹੀ ਇਸ ਮੋਰਚੇ ਦੇ ਨਾਲ ਜੁੜੇ ਹੋਏ ਨੇ। ਗੱਲਾਂ ਬਾਤਾਂ ਉਹੀ ਨੇਗੀਆਂ ਕਿ ਜਿਵੇਂ ਕਿ ਗੁਰਜੀਤ ਸਿੰਘ ਟਾਵਰ ਦੇ ਉੱਤੇ ਬੈਠੇ ਨੇ। ਪ੍ਰੋਫੈਸਰ ਸਾਹਿਬ ਤੋਂ ਪੁੱਛਣਾ ਚਾਹਾਂਗੇ ਕਿ ਕੀ ਗੱਲਾਂ ਬਾਤਾਂ ਨੇ, ਅੱਗੋਂ ਦੀ ਕੀ ਰਣਨੀਤੀ ਆ। ਪ੍ਰੋਫੈਸਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਭਾਈ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਠੀਕ ਹੋ ਜੀ?
ਬਿਲਕੁਲ ਚੜ੍ਹਦੀ ਕਲਾ ਜੀ।
ਕਿਵੇਂ ਦੇਖਿਆ ਫਿਰ, ਕੀ ਅੱਗੋਂ ਦੀ ਰਣਨੀਤੀ ਹੋ ਸਕਦੀ ਹੈ, ਕਿੰਨਾ ਕਿੰਨਾ ਨੁਮਾਇੰਦਿਆਂ ਨਾਲ ਜਿਹੜੀ ਗੱਲਬਾਤ ਹੋਈ ਆ ਹੁਣ?
ਨਹੀਂ, ਜਿਹੜਾ ਤਾਂ ਰਣਨੀਤੀ ਵਾਲਾ ਪੱਖ ਹੈ ਨਾ, ਉਹ ਤਾਂ ਜਿਹੜੇ ਇੱਥੋਂ ਦੇ ਪ੍ਰਬੰਧਕ ਨੇ, ਕਮੇਟੀ ਹੈ, ਉਹਨਾਂ ਨੇ ਹੀ ਦੇਖਣਾ ਹੈ। ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਪਾਰਟੀ ਵੱਲੋਂ ਸਾਡੀ ਸਾਰੀ ਟੀਮ ਜਿਹੜੀ ਹੈ, ਉਹ ਤਾਂ ਅਸੀਂ ਤਾਂ ਸਪੋਰਟ ਕਰਨ ਆਏ ਹਾਂ, ਕਿਉਂਕਿ ਜਿਹੜਾ ਉਹਨਾਂ ਦਾ ਕਾਰਜ ਹੈ, ਜਿਸ ਕੰਮ ਲਈ ਉਹ ਇੰਨੀ ਮੁਸ਼ਕਲ ਦੇ ਵਿੱਚ ਅੱਜ ਠੰਡ 'ਚ ਬੈਠੇ ਨੇ, ਪਹਿਲਾਂ ਗਰਮੀ ਸੀ, ਹੁਣ ਠੰਡ ਆ ਗਈ। ਉਹਨਾਂ ਸਾਰੇ ਹਾਲਾਤਾਂ ਦੇ ਵਿੱਚ ਵੀ ਉਹਨਾਂ ਨੇ ਸਵੀਕਾਰ ਕੀਤਾ ਕਿ ਜਦੋਂ ਤੱਕ ਮੇਰੇ ਇਸ਼ਟ ਗੁਰੂ ਗ੍ਰੰਥ ਸਾਹਿਬ ਜੀ ਤੇ ਹੋਰ ਧਰਮ ਗ੍ਰੰਥਾਂ ਬਾਰੇ ਕੋਈ ਅਸਲ ਵਿੱਚ ਉਹ ਕਾਨੂੰਨ ਨਹੀਂ ਬਣਦਾ ਜਿਹਦੇ ਤੋਂ ਇਹਦੇ ਤੇ ਠੱਲ ਪੈ ਸਕੇ, ਉਨੀ ਦੇਰ ਤੱਕ ਮੈਂ ਹੇਠਾਂ ਨਹੀਂ ਆਉਣਾ। ਅਸੀਂ ਉਹਨਾਂ ਦੇ ਜਿਹੜਾ ਕੰਮ ਹੈ, ਜਿਸ ਕੰਮ ਲਈ ਉਹ ਬੈਠੇ ਨੇ, ਉਹਦੇ ਨਾਲ ਸਹਿਮਤ ਹਾਂ, ਇਸ ਲਈ ਅਸੀਂ ਇੱਥੇ ਸਪੋਰਟ ਕਰਨ ਆਏ। ਸੋ ਪੈਂਤੜਾ ਅਗਲਾ ਪ੍ਰਬੰਧਕ ਕਮੇਟੀ ਕੀ ਕਰਦੀ ਹੈ, ਫੌਜੀ ਸਾਹਿਬ ਉਹਨਾਂ ਨਾਲ ਤਾਲਮੇਲ ਰੱਖ ਰਹੇ ਨੇ, ਉਹ ਕੀ ਮਤਲਬ ਕਿ ਫੈਸਲਾ ਕਰਦੇ ਨੇ, ਅਸੀਂ ਉਹਨਾਂ ਦੇ ਨਾਲ ਹਾਂ, ਕਿਉਂ ਕਰਕੇ ਇਹ ਉਹਨਾਂ ਦਾ ਫੈਸਲਾ ਹੈ। ਅਸੀਂ ਸਪੋਰਟਰ ਦੇ ਤੌਰ ਤੇ ਆਏ ਹਾਂ ਤੇ ਆਉਂਦੇ ਰਹਾਂਗੇ ਜਿੰਨੀ ਦੇਰ ਤੱਕ ਵੀ ਇਹ ਕੋਈ ਨਿਰਣਾਇਕ ਫੈਸਲਾ ਨਹੀਂ ਹੁੰਦਾ।
ਤੁਹਾਡੇ ਲੰਬੇ ਤਜਰਬੇ ਨੇ, ਮਾਨ ਸਾਹਿਬ ਨਾਲ ਹੋਈ ਆ ਕੋਈ ਗੱਲਬਾਤ ਇਸ ਵਿਸ਼ੇ ਨੂੰ ਲੈ ਕੇ?
ਨਹੀਂ, ਅਸੀਂ ਨਾ ਥੋੜਾ ਜਿਹਾ ਇਲੈਕਸ਼ਨ ਵਿੱਚ ਸੀਗੇ, ਭਾਵੇਂ ਕਿਸੇ ਨੂੰ ਨਾ ਚੰਗਾ ਲੱਗੇ। ਇਸ ਕਰਕੇ ਅਸੀਂ ਆਪਸ ਵਿੱਚ ਸਾਡੀ ਟੀਮ ਪਾਰਟੀ ਆਉਂਦੀ ਰਹੀ ਹੈ ਤੇ ਆਉਂਦੀ ਵੀ ਰਹੇਗੀ, ਪਰ ਨਿਰਣਾਇਕ ਤੌਰ ਤੇ ਕਿਉਂਕਿ ਜਦੋਂ ਰਿਜ਼ਲਟ ਨਿਕਲਿਆ ਉਸ ਤੋਂ ਬਾਅਦ ਮੈਂ ਮਾਨ ਸਾਹਿਬ ਨੂੰ ਮਿਲਿਆ ਨਹੀਂ ਆ ਤੇ ਕੱਲ ਮਿਲਣ ਦੀ ਮੇਰੀ ਸੰਭਾਵਨਾ ਹੈ, ਫਿਰ ਉਹਨਾਂ ਨੇ 3-4 ਦਿਨ ਲਈ ਫਿਰ ਚਲੇ ਜਾਣਾ। ਸੋ ਸਾਡੀ 6 ਤਰੀਕ ਨੂੰ ਮੀਟਿੰਗ ਹੈ ਇੱਕ, ਜਾਂ ਤਾਂ ਉਦੋਂ ਉਦੋਂ ਮਿਲਾਂਗੇ ਜਾਂ ਮੈਂ ਕੱਲ ਮਿਲਾਂਗਾ ਉਸ ਤੋਂ ਬਾਅਦ। ਪਰ ਉਹ ਤਾਂ ਸਹਿਮਤ ਨੇ, ਕਿਉਂਕਿ ਮੈਂ ਪਾਰਟੀ ਦੇ ਅਕੀਦੇ ਨੂੰ ਜਾਣਦਾ ਹੋਇਆ ਇੱਥੇ ਆਇਆ। ਜੇ ਸਾਡੀ ਪਾਰਟੀ ਚਾਹੁੰਦੀ ਹੈ, ਸਮਝਦੀ ਹੈ ਵੀ ਇਹ ਸਪੋਰਟ ਸਾਨੂੰ ਕਰਨੀ ਚਾਹੀਦੀ ਹੈ, ਤਾਂ ਅਸੀਂ ਮਾਨ ਸਾਹਿਬ ਦੀ ਮਤਲਬ ਜਾਂ ਪਾਰਟੀ ਦੀ ਡਾਇਰੈਕਸ਼ਨ ਦੇ ਮੁਤਾਬਕ ਹੀ ਕਰ ਰਹੇ ਹਾਂ।
ਪ੍ਰੋਫੈਸਰ ਸਾਹਿਬ, ਸਿੱਖਾਂ ਦੇ ਏਕੇ ਨੂੰ ਕਿਵੇਂ ਦੇਖਦੇ ਹੋ? ਤਕਰੀਬਨ 2 ਮਹੀਨਿਆਂ ਦੇ ਕਰੀਬ ਹੋ ਗਏ ਨੇ, ਪਰ ਜਿਹੜੀ ਸਮਾਣੇ ਦੀ ਸਿੱਖ ਸੰਗਤ ਵੀ ਆ, ਵੱਡੀ ਮਾਤਰਾ ਦੇ ਵਿੱਚ ਨਹੀਂ ਪਹੁੰਚ ਰਹੀ ਹੈਗੀ, ਕਿਵੇਂ ਦੇਖਦੇ ਹੋ?
ਇਹ ਖੁਨਾਮੀ ਜਿਹੜੀ ਹੈ ਨਾ, ਕੇਵਲ ਸਮਾਣੇ ਦੀ ਸੰਗਤ ਨਹੀਂ ਕਰ ਰਹੀ। ਤਕਰੀਬਨ ਹੁਣ ਮੋਹਾਲੀ ਚੱਲ ਰਿਹਾ ਹੈ ਮੋਰਚਾ, ਪਿਛਲੇ 3-4 ਮਹੀਨੇ ਲਗਾਤਾਰ ਉਹਦੇ ਵਿੱਚ 5, 10, 20, 25 ਬੰਦਿਆਂ ਤੋਂ ਬਿਨਾਂ ਆਉਂਦੇ ਹੀ ਨਹੀਂ ਸੀਗੇ। ਉਹ ਹੁਣ ਉੱਥੇ ਵੀ ਮੀਟਿੰਗ ਕਰਕੇ ਆਏ ਆ 23 ਤਰੀਕ ਨੂੰ, ਉੱਥੇ ਵੀ ਰਿਵਾਈਵ ਕੀਤਾ। ਸੋ ਇਹ ਕੁਝ ਲੋਕਾਂ ਨੂੰ ਲੱਗਣ ਲੱਗ ਗਿਆ। ਵੈਸੇ ਤਾਂ ਇਹ ਗੁਲਾਮੀ ਦੀ ਨਿਸ਼ਾਨੀ ਹੈ ਕਿ ਜੇ ਸਰਕਾਰਾਂ ਨੇ ਸਾਡੇ ਨਾਲ ਐਸਾ ਵਿਵਹਾਰ ਕਰ ਲਿਆ ਜਿਹਦੇ ਨਾਲ ਸਾਡੇ ਬੰਦਿਆਂ ਨੂੰ ਲੱਗਣ ਲੱਗ ਗਿਆ ਕਿ ਇਹ ਇਦਾਂ ਕਰਨ ਨਾਲ ਇਨਸਾਫ ਨਹੀਂ ਮਿਲਣਾ, ਉਹ ਸਰਕਾਰ ਦੀ ਮਨਸ਼ਾ ਹੈ ਕਿ ਇਹਨਾਂ ਨੂੰ ਅਕਾਇਆ ਜਾਵੇ, ਇਹਨਾਂ ਨੂੰ ਥਕਾਇਆ ਜਾਵੇ। ਜੇ ਸਿੱਖ ਕੌਮ ਦੇ ਮੰਨਣ ਵਾਲੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲੇ ਲੋਕਾਂ ਨੇ ਵੀ ਸਰਕਾਰ ਦੀ ਇਸ ਗੱਲ ਨੂੰ ਹੀ ਠੀਕ ਮੰਨ ਲਿਆ ਕਿ ਥਕਾ ਕੇ ਇਹਨਾਂ ਨੂੰ ਚੁੱਪ ਕਰਾਇਆ ਜਾ ਸਕਦਾ ਹੈ, ਤਾਂ ਇਹ ਸਾਡੀ ਸਦੀਵੀ ਗੁਲਾਮੀ ਵਿੱਚ ਬਦਲ ਸਕਦਾ ਹੈ। ਹਜੇ ਅਸੀਂ ਸਾਹ ਲੈ ਰਹੇ ਹਾਂ। ਕਦੇ ਸਾਡੇ ਕੁਝ ਲੋਕ ਆਜ਼ਾਦੀ ਦੀ ਗੱਲ ਕਰਦੇ ਨੇ, ਕਦੇ ਫਿਰ ਚੁੱਪ ਕਰ ਜਾਂਦੇ ਨੇ। ਹਜੇ ਅਸੀਂ ਉਸ ਦੌਰ ਚੋਂ ਨਿਕਲ ਰਹੇ ਹਾਂ। ਪਰ ਜੇਕਰ ਆਹ ਜਿਹੜਾ ਜਿਵੇਂ ਇੱਥੇ ਸੰਗਤ ਘੱਟ ਹੈ, ਮੋਹਾਲੀ ਘੱਟ ਹੈ, ਪਹਿਲਾਂ ਅੰਮ੍ਰਿਤਸਰ ਲੱਗਿਆ, ਅੰਮ੍ਰਿਤਪਾਲ ਦੇ ਘਰਦਿਆਂ ਨੇ ਲਾਇਆ, ਅੰਮ੍ਰਿਤਪਾਲ ਸਿੰਘ ਜੀ ਨੇ, ਉੱਥੇ ਘੱਟ ਹੋ ਗਈ ਸੰਗਤ। ਇਹ ਸਾਰੀਆਂ ਗੱਲਾਂ, ਬਰਗਾੜੀ ਘੱਟ ਹੋ ਗਈ, ਇਹ ਸਾਰੀਆਂ ਗੱਲਾਂ ਦਾ ਨਿਚੋੜ ਇਹੀ ਨਿਕਲੂਗਾ ਕਿ ਸੰਗਤ ਨੂੰ ਵੈਸੇ ਤਾਂ ਮੋਰਚੇ ਲਾਣੇ ਚਾਹੀਦੇ ਨੇ ਪੰਥਕ ਤੌਰ ਤੇ ਸਭ ਨੂੰ ਸਲਾਹ ਕਰਕੇ, ਪਰ ਜੇ ਨਹੀਂ ਵੀ ਲੱਗੇ, ਸੰਗਤ ਨੂੰ ਆਪਣੀ ਜ਼ਿੰਮੇਵਾਰੀ ਸਮਝ ਕੇ ਆਪਣੇ ਨੇੜੇ ਨੇੜੇ ਜ਼ਰੂਰ ਆਉਣਾ ਚਾਹੀਦਾ ਹੈ। ਨਹੀਂ ਤਾਂ ਖਾਲਿਸਤਾਨ ਕਹਿਣ ਤੋਂ ਅਸੀਂ ਡਰਦੇ ਹਾਂ, ਫਿਰ ਸਦੀਵੀ ਆਜ਼ਾਦੀ ਕਿਵੇਂ ਹੋਏਗੀ? ਉੱਥੇ ਅਸੀਂ ਡਰੀ ਜਾਂਦੇ ਆ। ਜੇ ਮੋਰਚਾ ਲੱਗਿਆ, ਮੋਰਚੇ ਵਿੱਚ ਵੀ ਡਰਨ ਲੱਗ ਗਏ ਜਾਂ ਇਹ ਸਮਝਣ ਲੱਗ ਗਏ ਕਿ ਇੱਥੇ ਫਾਇਦਾ ਕੋਈ ਨਹੀਂ ਹੈ। ਇੱਥੇ ਫਾਇਦੇ ਨੁਕਸਾਨ ਲਈ ਤਾਂ ਗੁਰਜੀਤ ਸਿੰਘ ਟਾਵਰ ਤੇ ਨਹੀਂ ਚੜਿਆ, ਉਹ ਤਾਂ ਇੱਕ ਮਕਸਦ ਲਈ ਚੜਿਆ। ਮਕਸਦ ਅੱਜ ਪੂਰਾ ਹੋ ਜੇ, ਉਹ ਅੱਜ ਥੱਲੇ ਆ ਜਾਊਗਾ। ਸੋ ਕੌਮੀ ਤੌਰ ਤੇ ਸਾਨੂੰ ਕੇਵਲ ਬੋਤਾ ਸਿੰਘ ਤੇ ਗਰਜਾ ਸਿੰਘ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਬੋਤਾ ਸਿੰਘ ਤੇ ਗਰਜਾ ਸਿੰਘ ਬਣਨਾ ਪਊਗਾ। ਜਦੋਂ ਤੱਕ ਅਸੀਂ ਦੋ ਨਹੀਂ ਰਹਿ ਜਾਂਦੇ, ਇੱਕ ਨਹੀਂ ਰਹਿ ਜਾਂਦੇ, ਉਨੀ ਦੇਰ ਵੀ ਸੇਵਾ ਕਰਨੀ ਪਏਗੀ। ਇਹ ਸੇਵਾ ਨਾ ਕਰਨ ਵਾਲਾ ਜਿਹੜਾ ਸਾਡੇ ਵਿੱਚ ਵਿਚਾਰ ਭਾਰੂ ਹੋ ਰਿਹਾ ਹੈ, ਉਹ ਸਾਨੂੰ ਸਦੀਵੀ ਗੁਲਾਮੀ ਵੱਲ ਲੈ ਕੇ ਜਾਏਗਾ। ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ, ਸਾਨੂੰ ਦੁੱਖ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਲੋਕਾਂ ਦੇ ਵਿੱਚ ਜਾਗਰਤੀ ਆਵੇ ਤੇ ਉਹ ਇੱਥੇ ਹਾਜ਼ਰੀ ਭਰਨ।
ਧੰਨਵਾਦ ਪ੍ਰੋਫੈਸਰ ਸਾਹਿਬ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।